ਮੋਦੀ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਦੇ ਪ੍ਰਧਾਨ ਮੰਤਰੀ ਪੀਐਮ ਮੋਦੀ ਸਾਹਿਬ ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ।
ਮੁੰਡੇ ਚੱਕ ਆ ਗਿਆ, ਇੱਕ ਤਾਂ ਜਿਹੜਾ ਐਨਕਾਂ ਹੀ ਵਾਲਾ, ਇਹਨੂੰ ਚੱਕ, ਇੱਕ ਉਹ ਰਿੰਕੂ ਆ ਮੁੰਡਾ।
ਤਾਂ ਮੈਂ ਵਧਾਈ ਦਿੰਦਾ ਚੈਨਲ ਵਾਲਿਆਂ ਨੂੰ, ਵੀਰਾਂ ਨੂੰ, ਜਿਹੜੇ ਸਾਡੇ ਮਾੜੇ ਸੱਦੇ ਤੇ ਆਏ ਨੇ, ਤੇ ਬਹੁਤ ਵਧਾਈਆਂ ਦਿੰਦਾ ਦਿੱਲੀ ਵਾਲਿਆਂ ਨੂੰ, ਜਿਨ੍ਹਾਂ ਨੇ ਸਾਨੂੰ ਮੋਹਮਤ ਨਾਲ ਜਿਤਾ ਕੇ 48 ਸੀਟਾਂ ਤੇ ਜਿਤਾਇਆ। ਬਹੁਤ ਬਹੁਤ ਧੰਨਵਾਦ ਕਰਦਾ ਦਿੱਲੀ ਵਾਲਿਆਂ ਦਾ।
ਪਰ ਆਪ ਸਰਕਾਰ ਕਹਿੰਦੀ ਸੀ ਕਿ ਅਸੀਂ ਤਾਂ ਕਿਸ ਤੋਂ ਹਾਰਦੇ ਹੀ ਨਹੀਂ।
ਹੁਣ ਲੱਗ ਗਿਆ ਪਤਾ ਉਹਨਾਂ ਨੂੰ ਵੀ ਹਾਰਦੇ ਕਿ ਨਹੀਂ ਹਾਰਦੇ।
ਜਿੰਨੇ ਜਿਹੜੇ ਸੀਗੇ ਸਾਰੇ ਵੱਡੇ ਵੱਡੇ ਲੀਡਰ, ਸਾਰੇ ਹੀ ਮੰਨ ਗਏ।
ਅੱਛਾ ਜੀ।
ਸਿਸੋਦੀਆ ਵੀ ਗਿਆ, ਆਪਣਾ ਕੇਜਰੀਵਾਲ ਵੀ ਗਿਆ, ਸਤਿੰਦਰ ਜੈਨ ਵੀ ਗਿਆ, ਜਿੰਨੇ ਸਾਰੇ ਲੁਟੇਰੇ ਸੀ ਸਾਰੇ ਅੰਦਰ ਗਏ ਵੇ ਆ।
ਜੀ।
ਇਹਨਾਂ ਨੇ ਐਡੇ ਐਡੇ ਘਪਲੇ ਕਰੇ ਆ, ਆਹ ਦਾਰੂ ਚ ਹੋਰ, ਯਾਨੀ ਕਿ ਉੱਥੇ ਐਡੇ ਐਡੇ ਘਪਲੇ ਕਰੇ ਆ। ਉੱਥੇ ਲੋਕਾਂ ਨੂੰ ਪਤਾ ਲੱਗ ਗਿਆ, ਦਿੱਲੀ ਵਾਲਿਆਂ ਨੂੰ, ਵੀ ਇਹ ਸਾਰੇ ਹੀ ਠੱਗ ਨੇ, ਇਹਨਾਂ ਤੋਂ ਬਚ ਕੇ ਰਹੋ। ਇਸ ਕਰਕੇ ਲੋਕਾਂ ਨੇ ਬੀਜੇਪੀ ਨੂੰ ਬਹੁਤ ਵੱਡਾ ਫਤਵਾ ਦਿੱਤਾ।
ਪੰਜਾਬ ਦੇ ਸੀਐਮ ਸਾਹਿਬ ਵੀ ਜਾ ਕੇ ਉੱਥੇ ਚੋਣ ਪ੍ਰਚਾਰ ਕਰਦੇ ਨੇ, ਉਹਨੂੰ ਕਿਵੇਂ ਵੇਖਦੇ ਹੋ?
ਬਸ ਥੋੜਾ ਚਿਰ ਹੀ ਹੈ ਜੀ ਇਹ, ਬਸ ਹੁਣ ਪੰਜਾਬ ਦੇ ਵੀ ਇੱਥੇ ਵੀ ਆ ਜਾਣਾ ਮੋਦੀ ਨੇ।
ਜੀ।
2027 ਦੀਆਂ ਚੋਣਾਂ ਦੇ ਵਿੱਚ ਮੋਦੀ ਸਾਹਿਬ ਨੇ ਇੱਥੇ ਸਾਰੇ ਜਿੰਨੇ ਜ਼ਿਮੀਂਦਾਰਾਂ ਨੂੰ ਨਾਲ ਲੈ ਕੇ ਆਏ ਨਹੀਂ ਹੈ, ਸਾਰੇ ਵਰਕਰਾਂ ਨੂੰ, ਸਾਰੇ ਲੋਕਾਂ ਨੂੰ ਨਾਲ ਲੈ ਕੇ ਇੱਥੇ 27 ਚ ਬੀਜੇਪੀ ਦੀ ਸਰਕਾਰ ਬਣ ਰਹੀ ਹੈ ਬਹੁਤ ਵੱਡੀ ਲੈਵਲ।
ਪਰ ਸੀਐਮ ਸਾਹਿਬ ਤਾਂ ਕਹਿੰਦੇ ਅਸੀਂ ਪਹਿਲਾਂ ਵੀ
ਉਹ ਤਾਂ ਕੁਛ ਨਹੀਂ ਕਹਿੰਦੇ, ਉਹ ਤਾਂ ਹੁਣ ਉਹਦਾ ਪਤਾ ਲੈਣ ਗਿਆ ਵਾ ਕੇਜਰੀਵਾਲ ਦਾ।
ਜੀ।
ਹਾਂ, ਉਹਦੀ ਨਾਲ ਦੀ ਨਾਲ ਪਹੁੰਚ ਗਿਆ ਵੀ ਮੈਂ ਉਹਦਾ ਮਾੜਾ ਮੋਟਾ ਛਿੱਟੇ ਛੁੱਟੇ ਜੇ ਮਾਰ ਆਵਾਂ, ਹੈ ਜੀ, ਉਹਦੀ ਪਹੁੰਚ ਗਿਆ ਉਹਦਾ।
ਕੀ ਲੱਗਦਾ ਕਿ ਸੀਐਮ ਸਾਹਿਬ ਪੰਜਾਬ ਦੇ ਵਿੱਚ ਵਧੀਆ ਕੰਮ ਕਰ ਰਹੇ ਨੇ?
ਨਾ ਜੀ ਨਾ, ਉਹ ਤਾਂ ਲੋਕਾਂ ਨੂੰ ਪਤਾ ਜੀ। ਲੋਕਾਂ ਤੋਂ ਤੁਸੀਂ ਜਿੱਥੇ ਮਰਜ਼ੀ ਜਾ ਲਓ, ਰੋਜ਼ ਲੁੱਟਾਂ ਖੋਹਾਂ, ਕਿਤੇ ਮੋਬਾਈਲ ਖੋਹ ਲਿਆ, ਕਿਤੇ ਜਨਾਨੀ ਦਾ ਪਰਸ ਖੋਹ ਲਿਆ, ਇਹੋ ਜਿਹਾ ਕੁਝ ਚੱਲੀ ਜਾਂਦਾ ਜੀ ਰੋਜ਼ ਰੋਜ਼। ਤਾਂ ਦੇਖਦੇ ਆਪਾਂ ਆਹ ਚਿੱਟੇ ਦਾ ਬੁਰਾ ਹਾਲ ਆ, ਕਹਿੰਦੇ ਅਸੀਂ ਐਂ ਕਰ ਦਿਆਂਗੇ, ਫਿਰ ਬੁੜੀਆਂ ਨੂੰ ਕਹਿੰਦੇ ਹਜ਼ਾਰ ਹਜ਼ਾਰ ਦੇਵਾਂਗੇ, ਕਿਸੇ ਨੂੰ ਪੰਜੀ ਨਹੀਂ ਦਿੱਤੀ।
ਉਹ ਆਂਹਦੇ ਸਮਾਂ ਲੱਗੂਗਾ ਥੋੜਾ ਜਿਹਾ।
ਸਮਾਂ ਹਲੇ ਹੋਰ 3, 3.25 ਸਾਲ ਲੰਘ ਗਏ ਜੀ, ਹੋਰ ਇਦੂੰ ਵੱਧ ਕਿਵੇਂ ਸਮਾਂ, ਕਦੋਂ ਸਮਾਂ ਮਿਲੂ ਇਹਨਾਂ ਨੂੰ?
ਜੀ।
ਇਹ ਸੋਚੋ ਹੈ ਜੀ, ਇਹ ਤਾਂ ਬਸ ਜਾਣੀ ਕਿ ਐਂ ਲਾ ਲਓ ਵੀ ਗਈ ਭੇਟਿਆ ਗਿਆ ਰੱਸਾ ਪੰਜਾਬ ਚੋਂ ਵੀ ਇਹਨਾਂ ਦਾ ਹੁਣ।
ਜੇ ਜਿੱਤ ਜਾਂਦੇ ਆ।
ਕੋਈ ਵੀ ਪਾਰਟੀ ਹੈ, ਇਲੈਕਸ਼ਨ ਦੇ ਦੌਰਾਨ ਜੋ ਜੋ ਵੀ ਲੋਕਾਂ ਨਾਲ, ਆਪਦੇ ਵੋਟਰਾਂ ਨਾਲ ਵਾਅਦੇ ਕਰਦੀ ਹੈ, ਉਹਨਾਂ ਦੀ ਡਿਊਟੀ ਬਣਦੀ ਹੈ, ਇੱਕ ਸੰਵਿਧਾਨ ਆ ਵੀ ਉਹਨਾਂ ਨੇ 4.5 ਸਾਲ ਦੇ ਵਿੱਚ ਵਿੱਚ ਉਹਨਾਂ ਨੇ ਉਹ ਵਾਅਦੇ ਪੂਰੇ ਕਰਨੇ ਹੁੰਦੇ ਆ। ਪਰ ਇਹਨਾਂ ਤੋਂ ਕੋਈ ਵਾਅਦਾ ਪੂਰਾ ਨਹੀਂ ਹੋਇਆ। ਇਹ ਆਪਸ ਵਿੱਚ ਆਪਦੇ ਘੁਟਾਲਿਆਂ 'ਚ ਹੀ ਲੱਗੇ ਰਹੇ। ਇਹਨਾਂ ਦੇ ਜਿੰਨੇ ਵੱਡੇ ਵੱਡੇ ਲੀਡਰ ਸੀ, ਸਾਰਿਆਂ ਨੇ ਜੇਲ੍ਹ ਯਾਤਰਾ ਕੀਤੀ ਆ।
ਕੀ ਲੱਗਦਾ ਪੰਜਾਬ ਦੇ ਵਿੱਚ ਬੀਜੇਪੀ ਕਾਇਮ ਹੋ ਜੂਗੀ?
2027 ਦੇ ਵਿੱਚ ਸਰਕਾਰ ਪੱਕੀ ਆ।
ਜੀ।
ਹਾਂ, ਪਹਿਲਾਂ ਤਾਂ ਉੱਥੇ ਇਹਨਾਂ ਦਾ ਤੋੜਿਆ।
ਕਿਸਾਨ, ਜਿੱਦਾਂ ਕਿਸਾਨ ਜਥੇਬੰਦੀਆਂ ਧਰਨੇ ਲਾਉਂਦੀਆਂ ਨੇ ਜਾਂ ਵਿਰੋਧ ਕਰਦੀਆਂ ਨੇ, ਉਹਨੂੰ ਕਿਵੇਂ ਵੇਖਦੇ ਹੋ?
85% ਕਿਸਾਨ ਨਾਲ ਆ ਬੀਜੇਪੀ ਦੇ।
ਅੱਛਾ ਜੀ, ਧਰਨੇ ਤੇ ਬੈਠੇ ਉਹ ਕੌਣ ਹੈ ਜੀ?
ਉਹ ਵੀ ਸਾਡੇ ਹੀ ਬੰਦੇ ਆ ਉਹ, ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਉਹ ਵੀ ਸਾਡੇ ਪਰਿਵਾਰ ਦੇ ਜੀ ਆ, ਸਾਡੇ ਕੋਈ ਵੱਡਾ ਭਰਾ, ਕੋਈ ਛੋਟਾ ਭਰਾ ਹੈ।
ਜੀ।
ਉਹਨਾਂ ਸਾਰਿਆਂ ਨੇ 27 ਦੇ ਵਿੱਚ ਸਾਡੇ ਨਾਲ ਖੜਨਾ।
ਜੀ।
ਹਾਂ, ਮੋਦੀ ਸਾਹਿਬ ਨੇ ਸਾਰਿਆਂ ਨਾਲ ਸਮਝੌਤਾ ਕਰ ਦੇਣਾ, ਸਾਰੇ ਕਿਸਾਨ ਖੁਸ਼ ਕਰ ਦੇਣੇ ਆ।
ਹੂੰ। ਜੀ।
ਤੁਸੀਂ ਦਿੱਲੀ ਦੀਆਂ ਆਹ ਇਲੈਕਸ਼ਨ ਦੇ ਅੰਕੜੇ ਦੇਖੋ, ਜਿੰਨਾ ਉੱਥੇ ਪੰਜਾਬੀ ਭਾਈਚਾਰਾ ਸੀ, ਜਿੱਥੇ ਜਿੱਥੇ ਵੀ ਪੰਜਾਬੀ ਭਾਈਚਾਰਾ ਦੇ ਕੈਂਡੀਡੇਟ ਖੜੇ ਸੀ, ਉੱਥੋਂ ਵੱਧ ਤੋਂ ਵੱਧ ਉੱਥੇ ਸਾਰੇ ਜਿੱਤੇ ਐਮਐਲਏ ਸਾਡੇ।
ਹੂੰ। ਜੀ।
ਹਾਂ ਹੈ, ਹਾਂ, ਤਿੰਨ ਸਿੱਖ ਜਿੱਤ ਗਏ ਆ। ਉਹ ਵੀ ਜਿੱਥੇ ਜਿੱਥੇ ਪੰਜਾਬੀ ਭਾਈਚਾਰਾ ਰਹਿੰਦਾ ਸੀ, ਉਹਨਾਂ ਸਾਰਿਆਂ ਨੇ ਬੀਜੇਪੀ ਨੂੰ ਵੋਟਾਂ ਪਾਈਆਂ।
ਕੀ ਜਿਹੜੇ ਆਪ ਸਰਕਾਰ ਦੇ ਫਿਰ ਦਾਅਵੇ ਸੀ ਉਹ ਫੋਕੇ ਲੱਗ ਰਹੇ ਸੀ?
ਸਾਰੇ ਫੋਕੇ ਸੀ। ਇਹ ਤਾਂ ਜਿਹੜਾ ਲੋਕ 92 ਐਮਐਲਏ ਇਹਨਾਂ ਨੇ ਇੱਥੋਂ ਪੰਜਾਬ ਤੋਂ ਵੀ ਜਿਤਾ ਤੇ, ਸਾਰੇ ਪੰਜਾਬ ਦੇ ਵੋਟਰ ਆਪਦੇ ਆਪ ਨੂੰ ਠੱਗੇ ਠੱਗੇ ਮਹਿਸੂਸ ਕਰਦੇ ਆ।
ਹੂੰ। ਜੀ।
ਹਾਂ।
ਸ਼ੁਕਰੀਆ ਜੀ, ਧੰਨਵਾਦ।